ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਖੂਨ ਦੇ ਰਿਸ਼ਤੇ ਤਾਰ-ਤਾਰ ਹੁੰਦੇ ਦਿਖਾਈ ਦਿੱਤੇ ਨੇ। ਜੀ ਹਾਂ, ਦੱਸ ਦਈਏ ਕਿ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ, ਜਿੱਥੇ ਪੁੱਤ ਵੱਲੋਂ ਆਪਣੇ ਪਿਓ ਦਾ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਝੋਨੇ ਨੂੰ ਮੰਡੀ 'ਚ ਪਹੁੰਚਾਉਣ ਦੇ ਲਈ ਪੁੱਤ ਵੱਲੋਂ ਆਪਣੇ ਪਿਓ ਨੂੰ ਗੋਲੀ ਮਾਰ ਦਿੱਤੀ ਗਈ ਹੈ। ਦੱਸ ਦਈਏ ਕਿ ਪਿਓ ਪੁੱਤਾਂ ਦੇ ਵਿੱਚ ਵੱਡਾ ਵਿਵਾਦ ਖੜਾ ਹੁੰਦਾ ਆ ਤਾਂ ਪਿਓ ਵੱਲੋਂ ਆਪਣੀ ਰਿਵਾਲਵਰ ਲੈ ਕੇ ਜਿਹੜਾ ਮੁੰਡੇ ਦੇ ਉੱਤੇ ਤਾਣ ਦਿੱਤੀ ਜਾਂਦੀ ਹੈ, ਤਾਂ ਮੁੰਡਾ ਵੀ ਜਦੋਂ ਅੱਗੋਂ ਗੁੱਸੇ ਦੇ ਵਿੱਚ ਆਉਂਦਾ ਹੈ ਤਾਂ ਮੁੰਡੇ ਵੱਲੋਂ ਆਪਣੇ ਪਿਓ ਦੀ ਜਿਹੜੀ ਆ ਰਿਵਾਲਵਰ ਖੋਹ ਕੇ ਉਸ ਦੇ ਉੱਤੇ ਹੀ ਚਲਾ ਦਿੱਤੀ ਜਾਂਦੀ ਹੈ, ਜਿਸ ਦੇ ਕਾਰਨ ਗੋਲੀ ਲੱਗਣ ਦੇ ਕਾਰਨ ਪਿਓ ਦੀ ਮੌਤ ਹੋ ਜਾਂਦੀ ਹੈ। ਤਾਂ ਫਿਲਹਾਲ police ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਅਤੇ ਫਰਾਰ ਜਿਹੜਾ ਲੜਕਾ ਹੈ ਉਹ ਦੱਸਿਆ ਜਾ ਰਿਹਾ ਹੈ।
ਇਹ ਜਿਹੜਾ ਝਗੜਾ ਆ, ਉਹ ਕੱਲ ਸ਼ਾਮੀ ਝੋਨੇ ਨੂੰ ਮੰਡੀ ਵਿੱਚ ਸੁੱਟਣ ਨੂੰ ਲੈ ਕੇ ਹੋਇਆ। ਇਸ ਗੱਲ ਦੀ ਤਕਰਾਰ ਦੋਵਾਂ ਪਿਓ ਪੁੱਤਾਂ ਦੇ ਵਿੱਚ ਹੋਈ। ਪਿਓ ਨੇ ਜਿਹੜਾ ਕਿ ਥੋੜਾ ਜਿਹਾ ਸ਼ਰਾਬੀ ਸੀ, ਉਹਨੇ ਦੁਨਾਲੀ ਕੱਢ ਕੇ ਆਪਣੇ ਲੜਕੇ ਵੱਲ ਕੀਤੀ ਤੇ ਮੁੰਡੇ ਨੇ ਦੁਨਾਲੀ ਖੋਹ ਕੇ ਆਪਣੇ ਪਿਤਾ ਦੇ ਫਾਇਰ ਕਰ ਦਿੱਤਾ ਤੇ ਉਹਦੇ ਨਲਾਂ ਦੇ ਵਿੱਚ ਲੱਗੀ। ਪਿਤਾ ਜੀ ਜਿਹੜੇ ਜ਼ਖਮੀ ਹੋ ਗਏ, ਉਹਨਾਂ ਨੂੰ ਚੁੱਕ ਕੇ ਹਸਪਤਾਲ ਲਿਜਾਇਆ ਗਿਆ ਤੇ ਡਾਕਟਰ ਸਾਹਿਬ ਨੇ ਦਾਖਲ ਕੀਤੇ ਤੋਂ ਪਹਿਲਾਂ ਹੀ ਉਹਨਾਂ ਨੂੰ ਚੈੱਕ ਕਰਕੇ ਦੱਸ ਦਿੱਤਾ ਵੀ ਇਹ ਮਰ ਚੁੱਕੇ ਨੇ, ਇਹਨਾਂ ਦੀ ਮੌਤ ਹੋ ਚੁੱਕੀ ਆ। ਜਿਸ ਸੰਬੰਧੀ ਇਹ ਡੈੱਡ ਬੋਡੀ ਲੈ ਕੇ ਫੇਰ ਆਪਣੇ ਪਿੰਡ ਆ ਗਏ, ਕਿਉਂਕਿ ਇੱਕੋ ਘਰ ਨਾਲ ਸੰਬੰਧਿਤ ਮਾਮਲਾ ਸੀ, ਮਤਲਬ ਕਿ ਪੁੱਤਰ ਵੱਲੋਂ ਹੀ ਪਿਤਾ ਦਾ ਜਿਹੜਾ ਕਤਲ ਕੀਤਾ ਗਿਆ ਸੀ। ਇਸ ਕਰਕੇ ਇਹਨਾਂ ਨੇ ਸਵੇਰ ਜਿਹੜਾ ਇਹਦਾ ਸੰਸਕਾਰ police ਨੂੰ ਇਨਫੋਰਮੇਸ਼ਨ ਦਿੱਤੇ ਬਿਨਾਂ ਹੀ ਕਰ ਦਿੱਤਾ। ਇਸ ਸੰਬੰਧੀ ਜਦੋਂ ਇਨਫੋਰਮੇਸ਼ਨ ਤੇ ਅਸੀਂ ਮੌਕੇ ਤੇ ਪੁੱਜੇ ਹਾਂ ਤੇ ਮੌਕੇ ਤੇ ਪੜਤਾਲ ਕੀਤੀ ਤੇ ਮਰਨ ਵਾਲੇ ਦੀ ਪਤਨੀ ਜਸਵੀਰ ਕੌਰ ਦੇ ਬਿਆਨਾਂ ਦੇ ਉੱਤੇ FIR ਜਿਹੜੀ ਅੰਡਰ ਸੈਕਸ਼ਨ 103 ਜੀਵਨ 1, 238 ਤੇ ਆਰਮਜ਼ ਐਕਟ ਦੀਆਂ ਵੱਖ-ਵੱਖ ਧਾਰਾਵਾਂ ਥੱਲੇ ਥਾਣੇ ਬਲਟੋ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।